ਉਹਨਾਂ ਦਾ ਜ਼ੋਰਦਾਰ ਸਵਾਗਤ ਤਾੜੀਆਂ ਮਾਰ ਕੇ ਕਰਨਾ। ਉਚੇਰੀ ਸਿੱਖਿਆ, ਸਕੂਲ ਸਿੱਖਿਆ, ਤਕਨੀਕੀ ਅਤੇ ਉਦਯੋਗ ਨੌਜਵਾਨ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਜੋ ਕਿ ਇਸ ਇਲਾਕੇ ਦਾ ਮਾਣ ਹੈ। ਵਿਦਿਆਰਥੀਓ, ਸਾਡੇ ਲਈ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਇਲਾਕੇ ਦਾ ਮਾਣ, ਇਸ ਗੁਰੂਆਂ ਦੀ ਧਰਤੀ ਨੂੰ ਮਾਨਤਾ ਦਿੰਦੇ ਹੋਏ ਅਸੀਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਨੇ।
ਸਰ, ਇੱਕ ਮਿੰਟ ਸਰ, ਕੋਈ ਕੋਈ ਨਹੀਂ, ਇਹਦੇ ਕੰਟੈਕਟ ਦੇ ਸਰ।
ਜਿਸ ਤਰ੍ਹਾਂ ਇਹ ਫਲੈਗ ਅੰਬਰਾਂ ਨੂੰ
ਹਰ ਇੱਕ ਹਰ ਕੋਈ ਕੋਈ ਨਹੀਂ, ਇਹਦੇ ਕੰਟੈਕਟ ਦੇ ਸਰ।
ਜਿਸ ਤਰ੍ਹਾਂ ਇਹ ਫਲੈਗ ਅੰਬਰਾਂ ਨੂੰ ਛੂਹ ਰਹੇ ਨੇ ਤੇ ਸਾਡੇ ਵਿਦਿਆਰਥੀ ਇਸ ਤਰ੍ਹਾਂ ਹੀ ਐਥਲੀਟ ਤੇ ਪਿਛਲੇ ਸਾਲ ਸਲਾਨਾ ਐਥਲੈਟਿਕ ਮੀਟ ਦੇ best athlete Manjeet Singh. N C C flag Anjali B A B C A ਦੋ। ਵਿਦਿਆਰਥੀਆਂ ਦੇ ਫਲੈਗ ਲੈ ਕੇ ਚੱਲ ਰਹੇ ਨੇ Jasvir Singh B A ਤਿੰਨ, Monika Sen B A ਇੱਕ, Palak B A ਦੋ, Jash Bhardwaj B A ਤਿੰਨ, Ajay B A ਤਿੰਨ। ਬੈਂਡ ਵਾਲੇ ਵਿਦਿਆਰਥੀ ਨੇ ਨਿਖਲ B A ਤਿੰਨ। ਰੰਗ ਬਰੰਗੇ ਬਣ ਕੇ ਆਏ ਕਾਲਜ ਦੇ ਗੱਭਰੂ ਤੇ ਮੁਟਿਆਰਾਂ ਹਨ। ਪਲਕ B A ਦੋ। ਥ੍ਰੀ ਹੋਣਹਾਰ ਕਾਲਜ ਦੀ ਵਿਦਿਆਰਥਣ ਤੇ ਬਹੁਤ ਵਧੀਆ ਐਥਲੀਟ ਆਕਾਂਕਸ਼ਾ B Anjali B C A ਦੋ,
ਲਾਈਵ ਹੈ ਕਿ ਲਾਈਵ?
Nikhil B A ਤਿੰਨ, Akash B A ਤਿੰਨ, Yuvraj B A ਤਿੰਨ। ਮਿਸਾਲ ਵਾਲੇ ਵਿਦਿਆਰਥੀ ਨੇ ਸੋਨੀਆ B A ਤਿੰਨ, ਜੋ ਕਿ ਸਾਡੇ ਕਾਲਜ ਦੀ ਹੋਣਹਾਰ ਵਿਦਿਆਰਥਣ, ਪਲਕ B A ਤਿੰਨ। ਸਲਾਨਾ ਐਥਲੈਟਿਕ ਮੀਟ ਦੇ best athlete Manjeet Singh. N C C flag Anjali B A B C A ਦੋ। ਵਿਦਿਆਰਥੀਆਂ ਦੇ ਫਲੈਗ ਲੈ ਕੇ ਚੱਲ।
ਰਹੇ ਨੇ Jasvir Singh B A three, Monika Sen B A one, Palak B A two, state level kabaddi ਦੀ ਖਿਡਾਰਨ ਆਕਾਂਕਸ਼ਾ। ਕਾਲਜ ਫਲੈਗ ਲੈ ਕੇ ਚੱਲ ਰਹੇ ਨੇ ਮਨਜੀਤ।
All the competitors I promise that we shall take part in annual athletic meet, respecting and abiding the rules that govern them in the true spirit of sportsmanship for the honor of our college and glory of sports.
ਪਿਆਰੇ ਬੱਚੇ, ਸਾਰੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਆਪ ਸਭ ਨੂੰ ਅੱਜ ਦੇ ਇਸ ਦਿਨ ਦੀ ਮੁਬਾਰਕਬਾਦ। ਤੇ ਅੱਜ ਦੇ ਇਸ ਐਥਲੈਟਿਕ ਮੀਟ ਦੀ ਸ਼- ਅ, ਅ, ਆਰੰਭ ਕਰਦੇ ਹਾਂ। I declare the annual athletic meet open. ਬਹੁਤ ਬਹੁਤ ਮੁਬਾਰਕਬਾਦ ਤੇ ਸਾਰੇ ਹੀ ਖਿਡਾਰੀਆਂ ਨੂੰ ਬੈਸਟ ਵਿਸ਼ੇਸ।
ਹਰ ਕੋਈ ਕੋਈ ਐ ਕੰਟੈਕਟ ਦੇ ਦਿਓ ਸਰ।
ਜਿਸ ਤਰ੍ਹਾਂ ਇਹ ਫਲੈਗ ਅੰਬਰਾਂ ਨੂੰ ਛੂਹ ਰਹੇ ਨੇ ਤੇ ਸਾਡੇ ਵਿਦਿਆਰਥੀ ਇਸ ਤਰ੍ਹਾਂ ਹੀ ਇਹਨਾਂ
ਸਾਡੇ ਸੱਦੇ ਤੇ ਆਏ ਪਤਵੰਤੇ ਸੱਜਣ, ਪ੍ਰੈਸ ਅਤੇ ਮੈਂ ਆਪਣੇ ਵਿਦਿਆਰਥੀਆਂ ਦਾ, ਦੋਨਾਂ ਸਾਰਿਆਂ ਦਾ ਜੀ ਆਇਆਂ ਨੂੰ ਆਖਦੀ ਹਾਂ। ਇਹ ਸੰਸਥਾ ਉੱਨੀ ਉੱਨੀ ਸੌ ਉਨਾਨਵੇਂ ਤੋਂ ਇਲਾਕੇ ਵਿੱਚ ਆਪਣੀਆਂ ਸੇਵਾਵਾਂ ਨਿਭਾਏ ਨਿਭਾਉਂਦੀ ਆ ਰਹੀ ਹੈ। ਉੱਨੀ ਸੌ ਸਤਾਨਵੇਂ ਵਿੱਚ ਇਹ ਸੰਸਥਾ ਪੰਜਾਬ ਸਰਕਾਰ ਨੇ ਆਪਣੇ ਹੱਥਾਂ ਵਿੱਚ ਲਈ ਸੀ।
ਉਹ ਫਲੈਗ ਹੋਸਟਿੰਗ ਦੀ ਸੈਰਾਮਨੀ ਜਿਹੜੀ ਹੈ ਉਹ ਸ਼ੁਰੂ ਕਰਨ।
ਅਸੀਂ ਕਰਾਂਗੇ। ਇੱਕ ਕਰੋੜ ਛੱਬੀ ਲੱਖ ਰੁਪਏ ਦਾ ਕੰਮ ਇਸ ਵਕਤ ਇਸ ਕਾਲਜ ਵਿੱਚ ਚੱਲਦਾ ਪਿਆ, ਜਿਹਦੇ ਵਿੱਚ ਮਾਨਯੋਗ ਪ੍ਰਿੰਸੀਪਲ ਸਾਹਿਬ ਦੀ ਰਿਹਾਇਸ਼ ਜੋ ਬਹੁਤ ਸੀ ਇੱਥੇ ਤੇ ਖਸਤਾ ਹਾਲਾਤ ਸੀ, ਕਾਮਨ ਰੂਮ ਆਲਰੇਡੀ ਕੰਮ ਚੱਲਦਾ ਪਿਆ। ਇਸ ਤੋਂ ਇਲਾਵਾ ਸੀ ਪਾਈਪ ਨੂੰ ਦੋ ਕਰੋੜ ਰੁਪਇਆ, ਇਸ ਤੋਂ ਇਲਾਵਾ ਐਨਸੀਸੀ ਨੂੰ, ਇਹ ਸਾਰੇ ਕੰਮ ਇਸ ਵਕਤ ਪਾਈਪਲਾਈਨ ਦੇ ਵਿੱਚ ਹੈ। ਅੱਜ ਕਾਲਜ ਦੇ ਵੱਲੋਂ ਕੁਝ ਡਿਮਾਂਡਾਂ ਰੱਖੀਆਂ ਗਈਆਂ ਤੇ ਮੇਰਾ ਵਾਅਦਾ ਹੈ ਤੁਹਾਡੇ ਨਾਲ, ਕਿਉਂਕਿ ਇਹ ਘਰ ਦਾ ਕਾਲਜ ਹੈ, ਤੇਰਾਂ ਸੌ ਤੋਂ ਵੱਧ ਸਾਡੇ ਨੰਗਲ ਸ਼ਹਿਰ ਦੇ ਆਸ-ਪਾਸ ਦੇ ਪਿੰਡਾਂ ਦੇ ਮੇਰੇ ਛੋਟੇ ਭਾਈ ਭੈਣ ਇੱਥੇ ਪੜ੍ਹਦੇ ਨੇ ਤੇ ਅਸੀਂ ਚਾਹੁੰਦੇ ਹਾਂ ਇੱਕ ਇਸ ਕਾਲਜ ਦੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਦਾ ਵੀ ਬਹੁਤ ਪਿਆਰ ਹੈ। ਉਹ ਹਮੇਸ਼ਾ ਸ਼ਿਵਾਲਿਕ ਕਾਲਜ ਜਦੋਂ ਇੱਕ ਕੰਪੀਟੀਸ਼ਨ ਹੋਇਆ ਸੀ, ਉਹਦਾ ਕਿੱਸਾ ਹਮੇਸ਼ਾ ਮੈਨੂੰ ਵੀ ਸੁਣਾਉਂਦੇ ਆ ਤੇ ਵੱਖ-ਵੱਖ ਮੰਚਾਂ ਤੋਂ ਵੀ ਉਹ ਹਮੇਸ਼ਾ ਜ਼ਿਕਰ ਕਰਦੇ ਆ। ਤਾਂ ਉਹ ਵੀ ਇਸ ਕਾਲਜ ਆ ਕੇ ਪਰਫਾਰਮ ਕਰਕੇ ਗਏ ਹੋਏ ਆ। ਤਾਂ ਮੇਰੇ ਵੱਲੋਂ ਓਵਰਆਲ ਡਿਵੈਲਪਮੈਂਟ ਦੇ ਲਈ, ਇਸ ਕਾਲਜ ਦੇ ਲਈ ਅਗਲੇ ਸਾਲ ਦੇ ਬਜਟ ਦੇ ਵਿੱਚੋਂ ਦੋ ਕਰੋੜ ਰੁਪਏ ਦੀ ਗ੍ਰਾਂਟ ਹੋਰ, ਜਿਹਦੇ ਵਿੱਚੋਂ ਅਸੀਂ ਇਸ ਗਰਾਊਂਡ ਦੇ ਵਿੱਚ ਫਿਰ ਅਸੀਂ ਚਾਹੁੰਦੇ ਹਾਂ ਇੱਥੋਂ ਸਾਡੇ ਬੱਚੇ ਇੱਥੇ ਵੈਲ ਟ੍ਰੇਨਿੰਗ ਕਰਨ, ਤਾਂ ਅਸੀਂ ਡਬਲ ਟਰੈਕ ਜਿਹੜਾ ਹੈ, ਐਥਲੈਟਿਕ ਟਰੈਕ ਹੈ, ਸਿਲੰਡਰੀਕਲ ਟਰੈਕ ਹੈ, ਉਹ ਇੱਥੇ ਦੇਵਾਂਗੇ ਚਾਰ ਸੌ ਮੀਟਰ ਦੇ ਲਈ, ਤਾਂ ਕਿ ਬੱਚੇ, ਸਾਡੀਆਂ ਭੈਣਾਂ ਆਰਮੀ ਦੀ ਵੱਖ-ਵੱਖ ਐਨਡੀਏ ਦੀ ਤਿਆਰੀ ਕਰ ਸਕਣ। ਇਸ ਤੋਂ ਇਲਾਵਾ ਇਮੀਡੀਏਟਲੀ ਕਾਲਜ ਨੂੰ ਵਾਈਟ ਵਾਸ਼ ਦੇ ਲਈ ਪੰਦਰਾਂ ਲੱਖ ਰੁਪਏ ਦੀ ਜ਼ਰੂਰਤ ਹੈ। ਉਹ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਅਸੀਂ ਹੁਣੇ ਦਿੰਦੇ ਹਾਂ। ਨਾਲ ਹੀ ਕੰਗ ਸਾਹਿਬ ਵੱਲੋਂ, ਪ੍ਰਬਲ ਸਟੀਲ ਵੱਲੋਂ ਇਸ ਕਾਲਜ ਨੂੰ ਦਸ ਲੱਖ ਰੁਪਏ ਦਾ ਸੀਐਸਆਰ ਉਹ ਆਪਣੇ ਫੰਡ ਚੋਂ, ਉਹ ਕਾਲਜ ਆਪਣੀ ਮਰਜ਼ੀ ਨਾਲ। ਤੇ ਨਾਲ ਹੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਉਹਦੇ ਸਾਹਮਣੇ ਮੇਰਾ ਇੱਕ ਸਾਹਮਣੇ ਇਸ ਕਾਲਜ ਦੇ ਸਾਹਮਣੇ ਇੱਕ ਪਾਰਕ ਹੈ ਜੀ। ਮੀਡੀਆ ਸਾਰਾ ਨੰਗਲ ਦਾ ਪਹੁੰਚਿਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਉਸ ਪਾਰਕ 'ਚ ਜਾਂਦੇ ਜਾਂਦੇ ਦੋ ਮਿੰਟ ਜਾ ਕੇ ਜਾਓ, ਦੇਖ ਖੜ ਕੇ ਜਾਓ। ਘੱਟੋ ਘੱਟ ਕਰੋੜ ਡੇਢ ਕਰੋੜ ਰੁਪਇਆ ਕਾਉਂਸਲ ਨੇ ਉਹਦੇ ਵਿੱਚ ਲਾਇਆ ਹੋਇਆ। ਤੁਸੀਂ ਜਾ ਕੇ ਦੇਖਿਓ ਕੀ ਖੰਡਰ ਹਾਲਾਤ ਤੇ ਉਹ ਉੱਥੇ ਹਰ ਤਰ੍ਹਾਂ ਦੇ ਗਲਤ ਅਨਸਰ। ਪਰ ਅੱਜ ਦਸ ਲੱਖ ਰੁਪਇਆ ਕੰਗ ਸਾਹਿਬ ਦੇ ਰਿਹਾ ਉਸ ਪਾਰਕ ਦੇ ਲਈ, ਤੇ ਮੈਂ ਵਾਅਦਾ ਕਰਦਾ ਕਾਉਂਸਲ ਤੋਂ ਸਿਰਫ ਵੀਹ ਪੱਚੀ ਲੱਖ ਰੁਪਇਆ ਲੱਗੂਗਾ ਤੇ ਐਦਾਂ ਦਾ ਪਾਰਕ ਬਣੂਗਾ ਕਿ ਪੂਰੇ ਮੌਜੋਵਾਲ ਛੱਡ ਕੇ ਆਸ-ਪਾਸ ਦੇ ਪਿੰਡਾਂ ਦੇ ਲੋਕ ਉੱਥੇ ਸੈਰ ਕਰਨ, ਬੱਚੇ ਉੱਥੇ ਗੇਮਾਂ ਖੇਡਣ। ਅੱਜ ਉਸ ਦੀ ਹਾਲਤ ਇੰਨੀ ਖਸਤਾ ਹੈ ਤੇ ਪੈਸਾ ਦੇਖਿਓ ਕਿੰਨਾ ਲੱਗਿਆ ਹੋਇਆ। ਇੱਕ ਵੀ ਗਰਾਊਂਡ ਸਾਡੇ ਬੱਚਿਆਂ ਨੂੰ ਪੂਰੇ ਹਲਕੇ 'ਚ ਅਵੇਲੇਬਲ ਨਹੀਂ ਸੀ। ਪੰਜ ਗਰਾਊਂਡ ਅੱਜ ਸਾਡੇ ਹਲਕੇ 'ਚ ਬਣ ਕੇ ਤਿਆਰ ਹੈ ਤੇ ਪੰਜਾਹ ਦਾ ਟਾਰਗੇਟ ਹੈ। ਤੁਸੀਂ ਜਾ ਕੇ ਦੇਖੋ, ਮੇਨ ਰੋਡ ਤੇ ਨੰਗਲੀ ਗਰਾਊਂਡ ਹੈ, ਸ਼ਾਮ ਨੂੰ ਕਦੇ ਜਾ ਕੇ ਬ੍ਰੇਕ ਮਾਰ ਲਿਓ, ਬੱਚੇ ਉੱਥੇ ਹੁਣ ਫੌਜ ਦੀ ਵੱਖ-ਵੱਖ ਗੇਮਾਂ ਦੀ ਤਿਆਰੀ ਕਰਦੇ ਆ। ਚੰਗਰ ਦੇ ਇਲਾਕੇ 'ਚ ਕਾਹੀਵਾਲ ਦਾ ਗਰਾਊਂਡ, ਹਾਕੀ ਦੀ ਐਸਟ੍ਰੋ ਟਰਫ ਆਦਰਸ਼ ਸਕੂਲ ਲੋਧੀਪੁਰ ਚ ਆ ਚੁੱਕਿਆ, ਪੈਸੇ ਆ ਚੁੱਕੇ ਨੇ। ਇੱਕ ਵੀ ਸ਼ੂਟਿੰਗ ਰੇਂਜ ਇੱਕ ਵੀ ਸ਼ੂਟਿੰਗ ਰੇਂਜ ਸਾਡੀ ਕਨਸਟੀਟੂਐਂਸੀ, ਸਾਡੇ ਜ਼ਿਲ੍ਹੇ 'ਚ ਨਹੀਂ ਸੀ, ਉਹਦੇ ਸ਼ੂਟਿੰਗ ਰੇਂਜ ਦੇ ਵੀ ਪੈਸੇ ਸਕੂਲ ਦੇ ਖਾਤੇ 'ਚ ਆ ਚੁੱਕੇ ਨੇ। ਐਦਾਂ ਹੀ ਦਸ ਗਰਾਈ ਦੇ ਸਕੂਲ ਦਾ ਜੈਵਲਿਨ ਦੇ ਵਿੱਚ ਵਰਲਡ ਰਿਕਾਰਡ ਹੈ ਉਸਦਾ, ਗੋਲਡ ਮੈਡਲ ਹੈ ਓਲੰਪਿਕਸ 'ਚ। ਪਰ ਮੈਂ ਸੋਚਦਾ ਕਿ ਸਾਡੇ ਬੱਚਿਆਂ ਦੇ ਵਿੱਚ ਕੋਈ ਕਮੀ ਹੈ, ਉਹ ਕਿਉਂ ਨਹੀਂ ਇਹਨਾਂ ਗੇਮਾਂ 'ਚ ਆਉਂਦੇ, ਕਿਉਂ ਨਹੀਂ ਸ਼ੂਟਿੰਗ, ਜੈਵਲਿਨ, ਸ਼ਾਟ ਪੁੱਟ ਇਹਨਾਂ ਗੇਮਾਂ 'ਚ ਹੈ? ਤਾਂ ਚੈੱਕ ਕੀਤਾ ਕਿ ਕਿਤੇ ਵੀ ਹੁੰਦਾ ਹੀ ਨਹੀਂ।
ਕਿਤੇ ਅਵੇਲੇਬਿਲਟੀ ਨਹੀਂ। ਤੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਦਾ ਕਿ ਜਦੋਂ ਮੈਂ ਸਕੂਲਾਂ 'ਚ ਪੈਸੇ ਭੇਜ ਰਿਹਾ, ਕੱਲ ਵੀ ਮੈਨੂੰ ਇੱਕ ਸਕੂਲ ਤੋਂ ਫੋਨ ਆਇਆ ਜੀ, ਸਾਨੂੰ ਪੈਸੇ ਨਹੀਂ ਚਾਹੀਦੇ। ਕਿਉਂ? ਕਹਿੰਦੇ ਇੱਥੇ ਬੱਚੇ ਖੇਡਦੇ ਨਹੀਂ ਜੀ। ਮੈਂ ਕਿਹਾ ਅਗਰ ਭੇਜਾਂਗੇ ਤਾਂ ਹੀ ਤਾਂ ਖੇਡਣ ਲੱਗਣਗੇ ਨਾ। ਅਗਰ ਜੈਵਲਿਨ ਕੋਈ ਫੜੂਗਾ, ਕੀ ਪਤਾ ਕੋਈ ਚਿੰਨਵੜੀ ਦਾ ਬੱਚਾ ਅੱਜ ਤੋਂ ਪੰਜ ਦਸ ਸਾਲ ਬਾਅਦ ਵਰਲਡ ਮੈਡਲ ਲੈ ਕੇ ਆਵੇ, ਸਾਡਾ ਨਾਮ ਰੋਸ਼ਨ ਕਰੇ। ਮੈਟ ਤਿੰਨ ਪਿੰਡਾਂ ਦੇ ਵਿੱਚ, ਕੋਟਲਾ, ਅਗਮਪੁਰ ਤੇ ਬਾਸੋਵਾਲ, ਐਦੇ ਰੈਸਲਿੰਗ ਮੈਟ, ਤਾਂ ਕਿ ਇਹ ਸੁਵਿਧਾਵਾਂ ਮਿਲਣ ਸਾਡੇ ਬੱਚਿਆਂ ਨੂੰ, ਪੜ੍ਹਾਈ ਦੇ ਨਾਲ ਨਾਲ ਉਹ ਸਪੋਰਟਸ ਵੀ ਐਕਸਲ ਕਰ ਸਕਣ। ਐਦਾਂ ਹੀ ਨੰਗਲ ਦਾ ਜਿਹੜਾ ਸਕੂਲ ਆਫ ਐਮੀਨੈਂਸ ਬਣਿਆ, ਜਿਹਨੂੰ ਆਪਾਂ ਪਹਿਲਾਂ ਲੜਕਿਆਂ ਵਾਲਾ ਸਕੂਲ ਕਹਿੰਦੇ ਆ, ਉਹਦੇ ਵਿੱਚ ਸਾਡਾ ਪ੍ਰਪੋਜ਼ਲ ਹੈ ਇਨਡੋਰ ਸਵਿਮਿੰਗ ਪੂਲ ਦਾ। ਇਨਡੋਰ ਸਵਿਮਿੰਗ ਪੂਲ ਇਸ ਵਕਤ ਕਿਤੇ ਵੀ ਹੈ ਨਹੀਂ। ਤੇ ਮੈਂ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ, ਅਗਲੇ ਕੁਝ ਹੀ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇਹ ਸਿੱਖਿਆ ਮਹਿਕਮੇ ਦੀ ਸਾਡੀ ਮਿਹਨਤ ਹੈ, ਅਗਲੇ ਕੁਝ ਦਿਨਾਂ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਜੀ ਪੰਜਾਬ ਦੇ ਵਿੱਚ ਤੇਰਾਂ ਸਕੂਲਸ ਆਫ ਐਮੀਨੈਂਸ ਜੋ ਬਣ ਕੇ ਤਿਆਰ ਹੋ ਚੁੱਕੇ ਨੇ, ਉਸ ਦਾ ਉਦਘਾਟਨ ਕਰਨਗੇ। ਐਨੇ ਸ਼ਾਨਦਾਰ ਸਕੂਲ ਹੈ ਤੇ ਇਸ ਵਾਰੀ ਅਸੀਂ ਤਸਵੀਰਾਂ ਪਹਿਲਾਂ ਜਿਵੇਂ ਖੰਡਰ ਵਰਗੇ ਹਾਲਾਤ ਸੀ ਤੇ ਬਿਫੋਰ ਐਂਡ ਆਫਟਰ ਤਸਵੀਰਾਂ ਵੀ ਜਾਰੀ ਕਰਾਂਗੇ। ਤੇ ਉਹਦੇ ਵਿੱਚੋਂ ਇੱਕ ਸਕੂਲ ਦੇ ਵਿੱਚ ਅਸੀਂ ਸਵਿਮਿੰਗ ਪੂਲ ਬਣਾਇਆ। ਉਹ ਸਵਿਮਿੰਗ ਪੂਲ ਦੇ ਵਿੱਚ ਉਹ ਪੰਜਾਬ ਦਾ ਪਹਿਲਾ ਸਵਿਮਿੰਗ ਪੂਲ ਹੈ ਜਿੱਥੇ ਜੰਪਿੰਗ ਪੈਡ ਵੀ ਹੈ, ਵਰਨਾ ਸਪੋਰਟਸ ਡਿਪਾਰਟਮੈਂਟ ਵਾਲੇ ਸਕੂਲਾਂ 'ਚ ਜਿਹੜੇ ਸਵਿਮਿੰਗ ਪੂਲ ਉਹਨਾਂ 'ਚ ਵੀ ਹੈ ਨਹੀਂ। It is the first swimming pool ਜੋ ਇੰਟਰਨੈਸ਼ਨਲ ਲੈਵਲ ਦਾ ਤੇ ਜੰਪਿੰਗ ਪੈਡ ਹੈ ਤੇ ਸਰਕਾਰੀ ਸਕੂਲ ਦੇ ਵਿੱਚ ਹੈ। ਉਦਾਂ ਦਾ ਫਰਨੀਚਰ, ਉਦਾਂ ਦੀ ਲੈਬਸ, ਉਦਾਂ ਦੀ ਲਾਇਬ੍ਰੇਰੀ, ਉਦਾਂ ਦੇ ਕੰਪਿਊਟਰ ਲੈਬਸ ਕਿਸੇ ਪ੍ਰਾਈਵੇਟ ਸਕੂਲ 'ਚ ਵੀ ਨਹੀਂ, ਤੇਰਾਂ ਦੇ ਤੇਰਾਂ ਸਕੂਲਾਂ 'ਚ। ਤੇ ਮੇਰੀ ਆਪ ਸਭ ਨੂੰ ਵੀ ਬੇਨਤੀ ਹੈ, ਮੀਡੀਆ ਦੇ ਰਾਹੀਂ ਵੀ ਬੇਨਤੀ ਹੈ, ਪੰਦਰਾਂ ਮਾਰਚ ਤੱਕ ਸਾਡਾ ਐਗਜ਼ਾਮ ਫਾਰਮ ਖੁੱਲ੍ਹਾ ਹੈ ਨੌਵੀਂ ਤੇ ਗਿਆਰਵੀਂ ਦੇ ਲਈ, ਤੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਬੈਸਟ ਸਹੂਲਤਾਂ ਮਿਲਣਗੀਆਂ। ਐਕਸਪੋਜ਼ਰ ਵਿਜ਼ਿਟਸ ਹੈ, ਐਕਸਟਰਾ ਕੋਚਿੰਗ ਹੈ, ਯੂਨੀਫਾਰਮ ਹੈ, well designed well dressed uniform ਹੈ। ਇਸ ਤੋਂ ਇਲਾਵਾ ਟਰਾਂਸਪੋਰਟ ਦੀ ਸੁਵਿਧਾ, ਇੱਕ ਹਜ਼ਾਰ ਰੁਪਇਆ ਮਹੀਨੇ ਦਾ ਟਰਾਂਸਪੋਰਟ ਦਾ ਮਿਲਦਾ ਤਾਂ ਕਿ ਆਸ-ਪਾਸ ਦੇ ਪਿੰਡਾਂ ਦੇ ਬੱਚੇ ਆ ਸਕਣ। ਇਹ ਸੁਵਿਧਾਵਾਂ ਕਿਤੇ ਤੇ ਬੈਸਟ। ਇਸ ਤੋਂ ਬਾਅਦ ਸਰਕਾਰੀ ਟੀਚਰਾਂ ਤੋਂ ਇਲਾਵਾ ਵੀ ਆਊਟਸਾਈਡਰ ਕੋਚਿੰਗ ਵਾਲੇ ਜਿਹੜੇ ਬੈਸਟ ਦੇਸ਼ ਦੇ ਬੈਸਟ ਬ੍ਰੇਨਸ ਨੇ, ਉਹ ਉਹਨਾਂ ਬੱਚਿਆਂ ਨੂੰ ਟਿਊਟਰ ਕਰਦੇ ਨੇ। ਅਗਰ ਕੋਈ ਬੱਚਾ ਐਨਡੀਏ 'ਚ ਜਾਣਾ ਚਾਹੁੰਦਾ, ਕੋਈ ਯੂਪੀਐਸਸੀ ਜਾਣਾ ਚਾਹੁੰਦਾ, ਤਾਂ ਅਸੀਂ ਉਹਨਾਂ ਨੂੰ ਇੱਕ ਪਲੇਟਫਾਰਮ ਪ੍ਰੋਵਾਈਡ ਕਰਦੇ ਹਾਂ ਕਿ ਉਹ ਆਪਣੇ ਮੈਂਟਰਸ ਦੇ ਨਾਲ, ਆਰਮੀ ਦੇ ਕਰਨਲਸ ਦੇ ਨਾਲ, ਆਰਮੀ ਦੇ ਜਨਰਲਸ ਦੇ ਨਾਲ, ਐਦਾਂ ਯੂਪੀਐਸਸੀ ਦੇ ਵਿੱਚ ਆਈਏਐਸ ਆਫੀਸਰਸ ਦੇ ਨਾਲ, ਆਈਪੀਐਸ ਆਫੀਸਰ ਦੇ ਨਾਲ ਵਨ ਟੂ ਵਨ ਗੱਲ ਕਰਨ। ਕਿਸੇ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਕਦੀ ਕੋਈ ਅੱਜ ਤੱਕ ਮੇਰੇ ਕੋਲ ਬਹੁਤ ਸਿਫਾਰਸ਼ਾਂ ਆਉਂਦੀਆਂ ਮਾਊਂਟ ਕਾਰਮਲ ਦੀਆਂ, ਹੋਲੀ ਫੈਮਿਲੀ ਇੱਥੇ ਨੇ, ਅੱਜ ਤੱਕ ਇਹਨਾਂ ਦੇ ਵਿੱਚੋਂ ਕਦੀ ਵੀ ਕਿਸੇ ਬੱਚੇ ਨੂੰ ਕੋਈ ਉਹ ਦਿਖਾਣ ਨਹੀਂ ਲੈ ਕੇ ਗਏ ਹੋਣੇ ਸੈਟੇਲਾਈਟ ਲਾਂਚ ਲਈ। ਪਰ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ, ਪਿੰਡ ਰੋਲੀ ਦੀ ਬੱਚੀ, ਹੋਰ ਆਸ-ਪਾਸ ਦੇ ਪਿੰਡਾਂ ਦੇ ਬੱਚੇ ਮੇਰੇ ਨਾਲ ਗਏ ਸੀਗੇ ਚੇਨਈ ਦੇ ਵਿੱਚ ਸੈਟੇਲਾਈਟ ਲਾਂਚ ਦੇਖਣ।
ਸਮੇਂ-ਸਮੇਂ ਤੇ ਸੇਵਾਵਾਂ ਲੈਂਦੇ ਨੇ। ਕਾਲਜ ਦੇ ਅਲੂਮਨਾਈ ਨੇ, ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਕਦੇ ਉਹ ਵੀ ਤੁਹਾਡੇ ਨਾਲ ਸਵਾਗਤ ਕਰਨਾ।
ਸਾਰੇ ਸਟਾਫ
ਤਾੜੀਆਂ ਬੱਚਿਓ, ਇਹੀ ਸਭ ਤੋਂ ਵੱਡੀ ਖੁਰਾਕ ਇਹੀ ਹੁੰਦੀ ਹੈ ਕਿ ਬੱਚੇ ਜਿਹੜੇ ਨੇ ਉਹ ਤਾੜੀਆਂ ਨਾਲ ਜਿਹੜਾ ਹੈ ਰੈਡੀ ਹੋ ਰੌਣਕ ਵਧਾਉਣ। ਸਾਡੇ ਨੌਜਵਾਨ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ।
ਜੀ, ਅੱਜ ਸ਼ਿਵਾਲਿਕ ਕਾਲਜ ਨਿਆ ਨੰਗਲ ਦੇ ਵਿੱਚ ਜਿਹੜਾ ਸਾਲਾਨਾ ਐਥਲੈਟਿਕ ਮੀਟ ਹੈ, ਉਸ ਦਾ ਆਯੋਜਨ ਕੀਤਾ ਗਿਆ ਤੇ ਬੜੀ ਖੁਸ਼ੀ ਹੋਈ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਕੇ। ਸਾਡੇ ਬੱਚਿਆਂ ਨੂੰ, ਸਾਡੇ ਖਿਡਾਰੀਆਂ ਨੂੰ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਬੜੀ ਖੁਸ਼ੀ ਹੋ ਰਹੀ ਹੈ ਵੀ ਦੱਸਦੇ ਹੋਏ ਕਿ ਹੁਣ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸਵਿਮਿੰਗ ਪੂਲ, ਹਾਕੀ ਐਸਟ੍ਰੋਟਰਫਸ, ਫੁੱਟਬਾਲ ਦੇ ਸ਼ਾਨਦਾਰ ਗਰਾਊਂਡ, ਸ਼ੂਟਿੰਗ ਰੇਂਜਸ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਕੋਈ ਨਾ ਕੋਈ ਇੱਕ ਸਕੂਲ ਇੱਦਾਂ ਦਾ ਹੋਊਗਾ ਜਿੱਥੇ ਹਾਕੀ ਦਾ ਐਸਟ੍ਰੋਟਰਫ ਮੈਦਾਨ ਹੋਊਗਾ, ਜਿੱਥੇ ਸਵਿਮਿੰਗ ਪੂਲ ਹੋਊਗਾ, ਜਿੱਥੇ ਸ਼ੂਟਿੰਗ ਰੇਂਜ ਹੋਊਗੀ, ਤਾਂ ਕਿ ਸਾਡੇ ਬੱਚੇ ਸਕੂਲ ਲੈਵਲ ਤੋਂ ਹੀ ਅਸੀਂ ਜਿਹੜਾ ਹੈ ਉਹਨਾਂ ਨੂੰ ਸਪੋਰਟਸ ਦੇ ਪ੍ਰਤੀ ਪ੍ਰੇਰਿਤ ਕਰ ਸਕੀਏ। ਇਸ ਤੋਂ ਇਲਾਵਾ ਕਾਲਜਸ ਦੇ ਵਿੱਚ ਵੀ ਨਵਾਂ ਇਨਫਰਾਸਟ੍ਰਕਚਰ ਦੇਣ ਦੇ ਲਈ ਅਸੀਂ ਲਗਾ ਵਚਨਬੱਧ ਹਾਂ। ਇਸ ਕਾਲਜ ਦੇ ਵਿੱਚ ਇਸ ਵਕਤ ਦੋ ਕਰੋੜ ਰੁਪਏ ਦੇ ਜਿਹੜੇ ਕੰਮ ਹੈ, ਵਿਕਾਸ ਕੰਮ, ਉਹ ਚੱਲ ਰਹੇ ਨੇ ਤੇ ਦੋ ਕਰੋੜ ਰੁਪਏ ਦਾ ਅਸੀਂ ਹੋਰ ਅੱਜ ਅਨਾਉਂਸਮੈਂਟ ਕੀਤਾ ਤੇ ਸੀ ਪਾਈਟ, ਜਿੱਥੇ ਸਾਡੇ ਬੱਚੇ ਪ੍ਰੋਫੈਸ਼ਨਲ ਟ੍ਰੇਨਿੰਗਸ ਲੈਂਦੇ ਨੇ, ਉਹਦੇ ਲਈ ਵੀ ਦੋ ਕਰੋੜ ਰੁਪਏ ਅਨਾਉਂਸ ਕੀਤਾ।
ਸਰ, ਲੋਕ ਸਭਾ ਚੁਣਾਵ ਆ ਗਏ, ਕਿਆ ਤਿਆਰੀਆਂ ਪਾਰਟੀ ਦੀਆਂ?
ਜੀ, ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਲੱਗੇ ਹੋਏ ਨੇ ਜੀ ਤੇ ਮੈਨੂੰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਤੇਰਾਂ ਆਊਟ ਆਫ ਤੇਰਾਂ ਹੋ ਗਏ, ਤਾਂ ਅਸੀਂ ਸਾਰੇ ਮਿਲ ਕੇ ਤੇਰਾਂ ਆਊਟ ਆਫ ਤੇਰਾਂ ਜਿੱਤਾਂਗੇ।
ਸਰ, ਪੜੋਸੀ ਰਾਜ ਹਿਮਾਚਲ ਚ ਅੱਜਕੱਲ੍ਹ ਰਾਜਨੀਤੀ ਹਾਲਾਤ।
ਮੈਂ ਆਪਣੇ ਜੀ ਸਰ ਮੇਰੇ ਤੋਂ ਮੇਰੇ ਮਹਿਕਮੇ ਬਾਰੇ ਤੇ ਮੇਰੇ ਹਲਕੇ ਬਾਰੇ ਤੁਸੀਂ ਸਵਾਲ ਪੁੱਛੋ ਜੀ।
ਕੈਂਪ ਦੀ ਕੈਂਪ ਸਰ, ਕੈਂਪ ਜਿਹੜੇ ਚੱਲ ਰਹੇ ਆ।
ਜੀ, ਅੱਜ ਮੈਂ ਤੁਹਾਨੂੰ ਦੱਸ ਦਵਾਂ, ਆਪਕੀ ਸਰਕਾਰ ਆਪਕੇ ਦੁਆਰ ਜੋ ਕੈਂਪ ਚੱਲਿਆ, ਇੱਕ ਬਹੁਤ ਵਧੀਆ ਮੁਹਿੰਮ ਹੈ ਤੇ ਮੈਂ ਖੁਦ ਆਪਣੇ ਹਲਕੇ ਦੀ ਐਜ਼ ਐਮ ਐਲ ਏ ਮੈਂ ਹੁਣ ਤੱਕ ਇੱਕ ਸੌ ਸੱਠ ਕੈਂਪਾਂ 'ਚ, ਲਗਭਗ ਇੱਕ ਸੌ ਸੱਠ ਕੈਂਪਾਂ ਦੇ ਵਿੱਚ ਸ਼ਾਮਿਲ ਹੋ ਚੁੱਕਿਆ। ਆਪ ਜਾਂਦਾ ਹਰ ਕੈਂਪ ਦੇ ਵਿੱਚ ਤੇ ਮੇਰੇ ਅਨੁਮਾਨ ਹੈ ਕਿ ਚਾਲੀ ਹਜ਼ਾਰ ਤੋਂ ਵੱਧ ਲੋਕ ਉਹਨਾਂ ਦੇ ਵਿੱਚ ਸ਼ਿਰਕਤ ਕੀਤੀ ਹੈ। ਇੱਕ ਬਹੁਤ ਵਧੀਆ ਮੁਹਿੰਮ ਹੈ ਜਿੱਥੇ ਜਿਹੜੇ ਕੋਈ ਨਿੱਜੀ ਕੰਮ ਹੈ ਉਹ ਉੱਥੇ ਹੀ ਹੋ ਜਾਂਦੇ ਆ ਲੋਕਾਂ ਦੇ। ਤੇ ਦੂਜੀ ਗੱਲ ਕਿ ਐਜ਼ ਐਮ ਐਲ ਏ ਤੇ ਸਾਰੇ ਅਫਸਰ ਹੁੰਦੇ, ਸਾਨੂੰ ਪਤਾ ਲੱਗ ਜਾਂਦਾ ਇਸ ਪਿੰਡ ਦੇ ਵਿੱਚ ਬਿਜਲੀ ਦੀ ਦਿੱਕਤ ਹੈ, ਇਸ ਪਿੰਡ ਦੇ ਵਿੱਚ ਨਿਕਾਸੀ ਦੀ ਦਿੱਕਤ ਹੈ, ਇਸ ਪਿੰਡ ਦੇ ਸਕੂਲ ਨੂੰ ਆਹ ਚਾਹੀਦਾ। ਤਾਂ ਇੱਕ ਬਹੁਤ ਵਧੀਆ ਐਫਰਟ ਹੈ ਤੇ ਅਸੀਂ ਇੱਕ ਇੱਕ ਪਿੰਡ ਦੀ ਲਿਸਟ ਤਿਆਰ ਕਰ ਰਹੇ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੇ ਕੰਮ ਕਰ ਸਕਣ।
ਸਰ, ਅੱਜ ਕੱਲ੍ਹ ਇੱਕ ਸੌ ਸੱਠ ਤੁਸੀਂ ਕੈਂਪ ਲਾਤੇ, ਕਿੱਦਾਂ ਦੀਆਂ ਸਮੱਸਿਆਵਾਂ ਲੋਕ ਲੈ ਕੇ ਆ ਰਹੇ ਸਰ?
ਹਰ ਹਰ ਪਿੰਡ ਦੇ ਵਿੱਚ ਹਰ ਪਿੰਡ ਦੇ ਵਿੱਚ ਨਿਕਾਸੀ ਦੀ ਦਿੱਕਤ ਹੈ। ਇੱਕ ਸੌ ਸੱਠ ਦੇ ਵਿੱਚੋਂ ਇੱਕ ਵੀ ਪਿੰਡ ਇੱਦਾਂ ਦਾ ਨਹੀਂ ਮਿਲਿਆ ਮੈਨੂੰ ਜਿੱਥੇ ਨਿਕਾਸੀ ਦੀ ਦਿੱਕਤ ਨਾ ਹੋਵੇ। ਇਹ ਬਹੁਤ ਵੱਡੀ ਦਿੱਕਤ ਹੈ। ਲੇਬਰ ਕਾਰਡਸ ਦਾ ਬਹੁਤ ਵੱਡਾ ਇਸ਼ੂ ਹੈ।
ਲੇਬਰ ਕਾਰਡਸ ਦੇ ਪੈਸੇ ਨਹੀਂ ਜਾ ਰਹੇ। ਇਹ ਪਤਾ ਲੱਗਦਾ ਜਦੋਂ ਔਨ ਗਰਾਊਂਡ ਲੋਕਾਂ ਦੇ ਵਿੱਚ ਰਹਿੰਦੇ ਹੋ। ਅਸੀਂ ਜਿਹੜੇ ਆ ਸਾਡੇ ਜਿਵੇਂ ਜਨ ਸੁਵਿਧਾਵਾਂ ਦੀਆਂ ਜੋ ਚੀਜ਼ਾਂ ਨੇ, ਉਹ ਲੋਕਾਂ ਤੱਕ ਜਾਣੀਆਂ ਬਹੁਤ ਜ਼ਰੂਰੀ ਨੇ। ਜਿਵੇਂ ਹਜੇ ਵੀ ਨਹੀਂ ਪਤਾ ਕਿ ਅਲਟਰਾਸਾਊਂਡ ਤੇ ਸਕੈਨ ਸ਼ੁਰੂ ਹੋ ਗਈ ਹੈ ਫ੍ਰੀ ਨੰਗਲ ਤੇ ਅਨੰਦਪੁਰ ਸਾਹਿਬ, ਤਾਂ ਇਹਦਾ ਵੱਧ ਤੋਂ ਵੱਧ ਲਾਹਾ ਲੈ ਸਕਣ ਮਰੀਜ਼, ਆਪਣੇ ਪੈਸੇ ਬਚਾ ਸਕਣ। ਮੈਨੂੰ ਇਹ ਵੀ ਤੁਹਾਨੂੰ ਦੱਸਦੇ ਖੁਸ਼ੀ ਹੁੰਦੀ ਕਿ ਨੌ ਆਮ ਆਦਮੀ ਕਲੀਨਿਕ ਹੈ ਸਾਡੇ ਹਲਕੇ ਦੇ ਵਿੱਚ। ਹੁਣ ਨੌਆਂ ਦੀ ਨੌ ਦੀ ਐਵਰੇਜ ਤੇ ਰੋਪੜ 'ਚ ਬੈਸਟ ਪਰਫਾਰਮਿੰਗ ਜਿਹੜਾ ਹੈ ਉਹ ਸਾਡੀ ਕਨਸਟੀਚੁਐਂਸੀ ਹੈ। ਇੱਕ ਹਜ਼ਾਰ ਤੋਂ ਵੱਧ ਦੀ ਓਪੀਡੀ ਹੋ ਗਈ ਹੈ ਡੇਲੀ ਨੌ ਦੀ ਮਿਲ ਕੇ। ਜਿਵੇਂ ਭੱਲੜੀ ਦੀ ਪਰਸੋਂ ਇੱਕ ਸੌ ਸੱਠ ਕ੍ਰਾਸ ਕਰ ਗਈ। ਤੇ ਇਹ ਬਜ਼ੁਰਗ ਫਾਇਦਾ ਲੈ ਰਹੇ ਇਹਨਾਂ ਚੀਜ਼ਾਂ ਦੇ। ਤੇ ਹੁਣ ਤਾਂ ਇਹਨਾਂ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਪ੍ਰਿੰਟਰ ਵੀ ਆ ਗਏ ਨੇ, ਤਾਂ ਮੌਕੇ ਤੇ ਹੀ ਰਿਪੋਰਟ ਮਿਲ ਜਾਂਦੀ ਹੈ। ਇਹ ਇੱਕ ਵੱਡਾ ਬਦਲਾਅ ਹੈ
ਇੱਕ ਮੈਗਾ ਸਫਾਈ ਅਭਿਆਨ ਚੱਲਿਆ ਸਰ।
ਮੈਂ ਸਾਹਿਬ, ਗਿਆਰਾਂ ਸੌ ਅਠਵੰਜਾ ਜਿਹੜੇ ਸੀਗੇ ਜੀ।
ਜੀ। ਇੱਕ ਤੁਸੀਂ ਦੇਖਿਆ ਹੋਊਗਾ, ਤੁਸੀਂ ਨੰਗਲ ਤੋਂ ਲੈ ਕੇ ਸਰਸਾ ਨੰਗਲ ਤੱਕ ਪਿਛਲੇ ਹਫਤੇ ਅਸੀਂ ਸ਼ੁਰੂ ਕੀਤਾ ਸੀਗਾ ਸਫਾਈ ਅਭਿਆਨ। ਤੇ ਮੈਨੂੰ ਮੈਂ ਆਦਾ ਕਿ ਨਗਰ ਕੌਂਸਲ ਦੇ ਜਿੰਨੇ ਸਾਡੇ ਪਦ ਅਧਿਕਾਰੀ ਨੇ ਤੇ ਪਲੱਸ ਜੋ ਨਗਰ ਕੌਂਸਲ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੂੰ ਕਿਉਂ ਨਹੀਂ ਦਿਸਦਾ? ਹਰ ਵਾਰੀ ਮੈਨੂੰ ਹੀ ਕਿਉਂ ਦੱਸਣਾ ਪੈਂਦਾ ਇਹ ਲਾਈਟ ਖਰਾਬ ਹੈ? ਤੁਸੀਂ ਦੇਖਿਆ ਹੋਣਾ ਫਲਾਈਓਵਰ ਸ਼ੁਰੂ ਕਰਤਾ ਮੈਂ, ਪਰ ਉਹ ਫਲਾਈਓਵਰ ਤੇ ਬਾਅਦ ਮੈਂ ਬੁਲਾ ਕੇ ਉਹਨਾਂ ਨੂੰ ਦਿਖਾਇਆ, ਮੈਂ ਕਿਹਾ ਪੰਜ ਮਹੀਨੇ ਹੋ ਗਏ ਤੁਸੀਂ ਇੱਥੇ ਕਦੀ ਤੁਹਾਡੇ ਕੋਲ ਸਵੀਪਿੰਗ ਮਸ਼ੀਨਾਂ ਨੇ, ਸਵੀਪਿੰਗ ਮਸ਼ੀਨ ਦਾ ਡਾਟਾ ਵੀ ਮੰਗਿਆ ਕਿ ਪਿਛਲੇ ਇੱਕ ਮਹੀਨੇ ਤੋਂ ਕਿੱਥੇ ਕਿੱਥੇ ਉਹ ਘੁੰਮੀ ਹੈ। ਨੰਗਲ ਸ਼ਹਿਰ ਦੇ ਵਿੱਚ ਤੁਸੀਂ ਜਿਹੜਾ ਇਹ ਰੇਲਵੇ ਰੋਡ ਦੇ ਨਾਲ ਵਾਲਾ ਇਲਾਕਾ ਹੈ, ਤੁਸੀਂ ਦੇਖੋ ਕਿੰਨੀ ਉੱਥੇ ਗੰਦਗੀ ਸੀ। ਉਹ ਮੈਂ ਆਪ ਪਰਸੋਂ ਬੁਲਾ ਕੇ ਹੁਣ ਸ਼ੁਰੂ ਹੋਇਆ ਤੇ ਅੱਜ ਜਾ ਕੇ ਦੇਖੋ ਜਗ੍ਹਾ ਖੁੱਲ੍ਹ ਗਈ। ਤਾਂ ਇੱਦਾਂ ਦੇ ਹਰ ਚੀਜ਼, ਪਰ ਦੁੱਖ ਇਸ ਗੱਲ ਦਾ ਜੋ ਕੰਮ ਇੱਕ ਕਾਉਂਸਲਰ ਦਾ ਉਹ ਇੱਕ ਮੰਤਰੀ ਨੂੰ ਉਤਰ ਕੇ ਕਰਨਾ ਪੈਂਦਾ, ਜੋ ਕੰਮ ਇੱਕ ਸਰਪੰਚਾਂ ਦਾ ਹੋਣਾ ਚਾਹੀਦਾ। ਅਸੀਂ ਰੋਡ ਸਾਫ਼ ਰੱਖਣਾ ਉਹਨਾਂ ਦਾ ਫਰਜ਼ ਹੈ ਜੀ। ਅਗਰ ਰੋਡ ਸਾਫ਼ ਹੋ ਗਈ, ਕਿਉਂਕਿ ਸਾਡਾ ਅੱਜ ਤੁਸੀਂ ਦੇਖੋ ਟੂਰਿਜ਼ਮ ਬੂਸਟ ਹੋ ਰਿਹਾ। ਤੁਸੀਂ ਹੁਣ ਦੇਖੋ ਕਿੰਨੇ ਨਵੇਂ ਢਾਬੇ, ਕਿੰਨੇ ਨਵੇਂ ਰੈਸਟੋਰੈਂਟ ਮੇਨ ਰੋਡ ਤੇ ਖੁੱਲ੍ਹ ਰਹੇ ਨੇ। ਅਗਰ ਸਫਾਈ ਰੱਖਾਂਗੇ ਤਾਂ ਸਾਡਾ ਰੋਜ਼ਗਾਰ ਵਧੂਗਾ, ਲੋਕਲ ਬੰਦਿਆਂ ਨੂੰ ਟੈਕਸ ਕਲੈਕਸ਼ਨ ਵਧੂਗੀ, ਲੋਕਲ ਬੰਦਿਆਂ ਨੂੰ ਰੋਜ਼ਗਾਰ ਮਿਲੂਗਾ। ਤਾਂ ਮੈਂ ਬਾਰ-ਬਾਰ ਇਸ ਗੱਲ ਤੇ ਫੋਕਸ ਦਿੰਦਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਸਹਿਯੋਗ ਵੀ ਦਿੱਤਾ। ਇੱਕ ਵੀ ਲਾਈਟ ਖਰਾਬ ਨਹੀਂ ਹੋਊਗੀ ਤੇ ਅਸੀਂ ਜਿਹੜੀ ਸੜਕਾਂ ਦੀ ਰਿਪੇਅਰ ਹੈ ਉਹਦਾ ਵੀ ਕੰਮ ਸ਼ੁਰੂ ਹੋ ਚੁੱਕਿਆ, ਬਹੁਤ ਜਲਦੀ ਉਹ ਵੀ ਹੋ ਜਾਊਗਾ।
ਮੈਂ ਸਾਹਿਬ, ਇੱਕ ਰੈਗੂਲਰ ਰਿਕਰੂਟਮੈਂਟ ਜਿਹੜੀ ਸੀਗੀ ਸਾਢੇ ਪੰਜ ਸੌ ਦੇ ਕਰੀਬ ਪੋਸਟਾਂ ਦੀ, ਉਹ ਕਦੋਂ ਕੁ ਤੱਕ ਜਿਹੜਾ ਪੀਪੀਐਸਸੀ ਥਰੂ
ਛੇ ਸੌ ਬਾਰਾਂ ਦੀ ਅਸੀਂ ਜੀ ਪਿਛਲੇ ਵਾਰੀ ਕੈਬਨਿਟ ਦੇ ਵਿੱਚ ਕਰਤਾ ਤੇ I am hoping ਕਿ ਛੇ ਸੌ ਬਾਰਾਂ professors the recruitment can come any time.
ਇਹ ਥਰੂ ਪੀਪੀਐਸਸੀ ਥਰੂ ਹੋਏਗੀ ਜੀ?
ਸਾਡੇ ਵੱਲੋਂ ਯੈਸ, ਸਾਡੇ ਵੱਲੋਂ ਹੋ ਚੁੱਕਿਆ ਤੇ ਪੀਪੀਐਸਸੀ ਨੇ ਐਡ ਕੱਢਣੀ ਹੈ ਤੇ ਵੀ ਆਰ ਹੋਪਿੰਗ ਕਿ ਕਿਸੇ ਵੇਲੇ ਵੀ ਉਹ ਐਡ ਆ ਸਕਦਾ। ਬਹੁਤ ਧੰਨਵਾਦ ਜੀ।
ਕਿਤੇ ਤੌਰ ਤੇ ਇੱਥੇ
ਫਰਨੀਚਰ। ਅੱਜ ਸ਼ਿਵਾਲਿਕ ਕਾਲਜ ਨਿਆ ਨੰਗਲ ਦੇ ਵਿੱਚ ਜਿਹੜਾ ਸਲਾਨਾ ਐਥਲੈਟਿਕ ਮੀਟ ਹੈ ਉਸ ਦਾ ਆਯੋਜਨ ਕੀਤਾ ਗਿਆ ਤੇ ਬੜੀ ਖੁਸ਼ੀ ਹੋਈ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਕੇ। ਸਾਡੇ ਬੱਚਿਆਂ ਨੂੰ, ਸਾਡੇ ਖਿਡਾਰੀਆਂ ਨੂੰ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਬੜੀ ਖੁਸ਼ੀ ਹੋ ਰਹੀ ਹੈ ਵੀ ਦੱਸਦੇ ਹੋਏ ਕਿ ਹੁਣ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸਵਿਮਿੰਗ ਪੂਲ, ਹਾਕੀ ਐਸਟ੍ਰੋਟਰਫਸ, ਫੁੱਟਬਾਲ ਦੇ ਸ਼ਾਨਦਾਰ ਗਰਾਊਂਡ, ਸ਼ੂਟਿੰਗ ਰੇਂਜਸ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਕੋਈ ਨਾ ਕੋਈ ਇੱਕ ਸਕੂਲ ਐਦਾਂ ਦਾ ਹੋਊਗਾ ਜਿੱਥੇ ਹਾਕੀ ਦਾ ਐਸਟ੍ਰੋਟਰਫ ਮੈਦਾਨ ਹੋਊਗਾ, ਜਿੱਥੇ ਸਵਿਮਿੰਗ ਪੂਲ ਹੋਊਗਾ, ਜਿੱਥੇ ਸ਼ੂਟਿੰਗ ਰੇਂਜ ਹੋਊਗੀ, ਤਾਂ ਕਿ ਸਾਡੇ ਬੱਚੇ ਸਕੂਲ ਲੈਵਲ ਤੋਂ ਹੀ ਅਸੀਂ ਜਿਹੜਾ ਹੈ ਉਹਨਾਂ ਨੂੰ ਸਪੋਰਟਸ ਦੇ ਪ੍ਰਤੀ ਪ੍ਰੇਰਿਤ ਕਰ ਸਕੀਏ। ਇਸ ਤੋਂ ਇਲਾਵਾ ਕਾਲਜਸ ਦੇ ਵਿੱਚ ਵੀ ਨਵਾਂ ਇਨਫਰਾਸਟ੍ਰਕਚਰ ਦੇਣ ਦੇ ਲਈ ਅਸੀਂ ਲਗਾ ਵਚਨਬੱਧ ਹਾਂ। ਇਸ ਕਾਲਜ ਦੇ ਵਿੱਚ ਇਸ ਵਕਤ ਦੋ ਕਰੋੜ ਰੁਪਏ ਦੇ ਜਿਹੜੇ ਕੰਮ ਹੈ, ਵਿਕਾਸ ਕੰਮ, ਉਹ ਚੱਲ ਰਹੇ ਨੇ ਤੇ ਦੋ ਕਰੋੜ ਰੁਪਏ ਦਾ ਅਸੀਂ ਹੋਰ ਅੱਜ ਅਨਾਉਂਸਮੈਂਟ ਕੀਤਾ ਤੇ ਸੀ ਪਾਈਪ, ਜਿੱਥੇ ਸਾਡੇ ਬੱਚੇ ਪ੍ਰੋਫੈਸ਼ਨਲ ਟ੍ਰੇਨਿੰਗਸ ਲੈਂਦੇ ਨੇ, ਉਹਦੇ ਲਈ ਵੀ ਦੋ ਕਰੋੜ ਰੁਪਏ ਅਨਾਉਂਸ ਕੀਤਾ।